ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨਗ ਲੈ ਕੇ ਆਂਦਾ। ਨਗ ਤਾਂ ਬਾਈ ਕੋਲ ਜ਼ਿਆਦਾ ਸੀਗੇ, ਪਰ ਮੇਰੇ ਆਉਣ ਤੋਂ ਪਹਿਲਾਂ ਵੀਰੇ ਸੇਲ ਹੋ ਗਏ। ਹੁਣ ਤੁਹਾਨੂੰ ਇੱਕ ਨਗ ਦੀ ਡਿਟੇਲ ਲੈ ਕੇ ਦੇਵਾਂਗਾ, ਤਸੱਲੀ ਪਰਖਾ ਕੇ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਪਚੱਤਰ ਦੋ ਸੌ ਅਠਾਸੀ ਨੜਿੰਨਵੇਂ ਛੇ ਸੌ ਛਿਆਲੀ।
ਕਿੰਨੇ ਨਗ ਸੀ ਬਾਈ?
ਚਾਰ ਸੀ ਬਾਈ ਆਪਣੇ ਕੋਲ।
ਤਿੰਨ ਵੈਗੇ ਜੀ?
ਤਿੰਨ ਵਹਿ ਗਏ, ਇੱਕ ਹੀ ਰਹਿ ਗਈ ਬਸ।
ਠੀਕ ਆ। ਸੂਆ ਕਿੰਨਵਾਂ ਵੈੜ ਦਾ ਜੀ?
ਇਹ ਦੂਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਸ਼ਾਮ ਦੀ ਸੂਈ ਆ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ, ਜੇਰ ਉਹ ਪਈ ਆ ਬਾਈ ਬੋਰੀ 'ਚ।
ਠੀਕ ਆ, ਬੱਚਾ ਚੰਗਾ ਆ ਗਿਆ ਹਨਾ?
ਹਾਂ ਹਾਂ, ਵੱਛੀ ਬਹੁਤ ਚੰਗੀ ਮਾ।
ਜੇਰ ਕੰਪਲੀਟ ਆ।
ਹਾਂ, ਜੇਰਾ ਬੋਰੀ 'ਚ ਪਈ ਆ ਬਾਈ।
ਠੀਕ ਆ, ਉਹ ਵੀਡੀਓ ਵਗੈਰਾ ਬਣਾਈ ਹੋਊਗੀ।
ਹਾਂ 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 ਵੀਡੀਓ ਹੈਗੀ ਆ ਬਾਈ ਕੁਛ।
ਠੀਕ ਆ ਜੀ।
ਪਰ
ਤੇ ਕਿੰਨਾ ਕੁ ਕੱਢਿਆ ਬਾਈ ਬੋਲਾ?
ਮੰਨ ਲਾ ਬਈ ਆਪਾਂ ਕੱਲ ਸ਼ਾਮ ਨੂੰ ਕੱਢਿਆ ਸੀ ਤਾਂ ਤਿੰਨ ਕਿਲੋ, ਤੜਕੇ ਦੋ ਢਾਈ ਕਿਲੋ ਚ ਹੋਇਆ।
ਠੀਕ ਆ,
ਹਾਂ, ਪਲੂਨ ਦਾ ਦੁੱਧ ਉਹਦਾ ਆਦੇ ਸੋਲਾਂ ਸਤਾਰਾਂ ਕਿਲੋ।
ਮੱਝਾਂ ਵਰਗਾ ਹੀ ਹੋਊ।
ਹਾਂ, ਦੁੱਧ ਮਈਆਂ ਵਰਗਾ, ਸ਼ਾਹੀ ਵਾਲਾ ਬਾਈ, ਸ਼ਾਹੀ ਥੋੜਾ ਕ੍ਰਾਸ ਪਾਣਾ।
ਹੂੰ, ਠੀਕ ਆ ਜੀ।
ਹਾਂ, ਤੋਰ।
ਤੋਰ ਕੇ ਦਿਖਾ ਦੀ ਵੀਰੇ। ਬੱਚਾ ਤੁਹਾਨੂੰ ਫੀਮੇਲ ਕਾਫ ਮਿਲ ਜਾਣਾ ਵੀਰੇ, ਫਾਇਦਾ ਹੋ ਜਾਣਾ। ਦੂਜਾ ਸੂਆ, ਕੱਲ ਸ਼ਾਮੀ ਸੂਈ ਸੀ ਬਾਈ?
ਹਾਂ, ਕੱਲ ਸ਼ਾਮ।
ਕੱਲ ਸ਼ਾਮ ਨੂੰ ਸੂਈ ਸੀਗੀ ਵੀਰੇ। ਜੇਰ ਕੰਪਲੀਟ ਆ, ਜਿਹਦੀ ਵੀਡੀਓ ਵਗੈਰਾ ਤੁਸੀਂ ਬਾਈ ਕੋਲੋਂ ਪ੍ਰੋਪਰ ਲੈ ਸਕਦੇ ਆ ਜੀ। ਮਾਰਨਿੰਗ ਦੀ ਚਵਾਈ ਚ ਬਾਈ ਦੱਸਦਾ ਕਿ ਦੋ ਢਾਈ ਕਿਲੋ ਆਪਾਂ ਬੌਲੀ ਕੱਢੀ ਆ। ਸੋਹਣਾ ਮੁੱਠੀ ਵਾਲਾ ਥਣ ਆ, ਸਤਾਰਾਂ ਅਠਾਰਾਂ ਕਿਲੋ ਦਾ ਇਹਦਾ ਦੁੱਧ ਦਾ ਰਿਕਾਰਡ ਆ। ਬਾਕੀ ਨਿੱਗਰ ਨਰੋਈ ਆ।
ਉਹ ਵੀ ਬਾਈ ਠੰਡੀ ਸੀਲ ਆ।
ਹੂੰ, ਨਿੱਗਰ ਆ ਵੀਰੇ, ਕੋਈ ਆਏ ਨਹੀਂ ਕਰਮ ਵਾਲੀ, ਲਿੱਸੀ ਲਾਵੀਂ ਆ ਜੀ।
ਹੂੰ
ਕਿੰਨਾ ਪਿਆ ਜੂ ਬਾਈ ਐਕਤੀਆਰ ਹੁਣ?
ਬਾਈ ਇੰਨਾ ਕੀ ਮੰਨ ਕੇ ਲੈ ਲੈ, ਸਤਾਰਾਂ ਅਠਾਰਾਂ ਕਿਲੋ ਬਾਹਲਾ ਨਹੀਂ ਆਪਾਂ ਵੀਹ ਕਹਿੰਦੇ ਗੇ।
ਹੂੰ, ਐਵੇਂ ਆਪਾਂ ਵੀਹ ਬਾਈ ਕਿਲੋ ਹਨਾ ਬਾਈ ਕਹਿ ਕੇ ਦੇ ਦੇ, ਉਹਦਾ ਕੋਈ ਫਾਇਦਾ ਨਹੀਂ।
ਨਾ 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 ਸਤਾਰਾਂ ਦਾ ਨਾ ਨਾ ਬਾਈ, ਜਿੰਨਾ ਕੁ ਦਊਗੀ ਉਨਾ।
ਤੁਸੀਂ ਸਤਾਰਾਂ ਅਠਾਰਾਂ ਮੰਨ ਕੇ ਆਇਓ।
ਹਾਂ
ਢਾਂਚਾ ਸੋਹਣਾ, ਅਡਰ ਕੁਆਲਿਟੀ ਚੈੱਕ ਕਰ ਲਓ।
ਹਾਂ, ਉਹ ਵੀ ਬਾਕੀ ਡਰਦੀ ਆ ਲੈ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਪੋੜ ਸ਼ੰਕ ਭੋਰਾ ਵੀ ਨਹੀਂ।
ਉਹ ਠੰਡੀ ਵੀ ਬਹੁਤ ਆ ਲੈ
ਸੀਲ ਸਲੱਗ ਬਾਈ ਕਹਿੰਦਾ ਪੂਰੀ ਆ, ਬੇਫਿਕਰ ਹੋ ਕੇ ਆਜੋ। ਸੀਲ ਸਲੱਗ ਪਸ਼ੂ ਦਾ ਬਈ ਫਾਇਦਾ ਹੋ ਜਾਂਦਾ, ਕਿਉਂਕਿ ਕਿਸੇ ਦੀਆਂ ਬੁੜੀਆਂ ਨੇ ਚੋਣਾ ਹੁੰਦਾ।
ਬਾਈ। ਬਿਨਾਂ ਨਿਆਣੇ ਤੋਂ ਮਿਲਦੀ ਹੈ, ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾਲੇ ਵੀ ਨਹੀਂ ਲੋੜ ਹੀ ਨਹੀਂ।
ਠੀਕ ਹੈ ਵੀਰੇ, ਮੋੜ ਲਿਆਈ ਵੀਰੇ।
ਹਾਂ
ਬਾਕੀ ਚੰਗਾ ਰੰਗ ਪ੍ਰਿੰਟ ਹੈ ਨਾ ਬਾਈ।
ਹਾਂ, ਰੰਗ ਬਹੁਤ ਚੰਗਾ ਬਾਈ, ਦੁੱਧ ਵੀ ਮੈਂ ਵਰਗਾ ਹੋਊ ਇਹਦਾ।
ਹੂੰ, ਨਗ ਇੱਕ ਨਹੀਂ ਦੋ ਮਿਲਨੇ ਆ, ਇੱਕ ਨਾਲ ਮਗਰ ਸੋਹਣੀ ਵੱਛੀ ਮਿਲ ਜਾਣੀ ਆ। ਮੰਨ ਲਓ ਗਰਮੀਆਂ ਦਾ ਤੋਹਫਾ ਹੀ ਮੰਨ ਸਕਦੇ ਆ, ਗਰਮੀ 'ਚ ਮੱਝਾਂ ਵਰਗਾ ਦੁੱਧ ਹੀ ਕਰਮ ਵਾਲੀ ਨੇ ਇਹਨੇ ਪਿਆ ਦੇਣਾ। ਤੇ ਬਾਈ ਜਾਇਜ਼ ਜੀ ਡਿਮਾਂਡ ਕਿੰਨੇ ਲੈਣੀ ਆ ਇਹਦੇ?
ਇਹਦਾ ਮੁੱਲ ਕੋਈ ਸੱਤਰ ਨਹੀਂ, ਪਝੱਤਰ ਨਹੀਂ, ਬਾਹਠ ਹਜ਼ਾਰ ਰੁਪਇਆ ਲਵਾਂਗੇ ਬਾਈ।
ਬਾਹਠ ਹਜ਼ਾਰ ਰੁਪਈਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ।
ਹਾਂ, ਬਾਕੀ ਮਾਨਤਾਨ ਮੌਕੇ ਤੇ ਕਰ ਦਾਂਗੇ ਬਾਈ।
ਠੀਕ ਹੈ ਜੀ, ਬਾਹਠ ਹਜ਼ਾਰ ਰੁਪਈਆ ਬਾਈ ਕਹਿੰਦਾ ਲਵਾਂਗੇ, ਮੁੱਲ ਕਰਾਉਣ ਨੂੰ ਤੁਸੀਂ।
ਵੱਛੀ ਬਹੁਤ ਚੰਗੀ ਆ, ਬਰਾੜਾ ਦਿਖਾ ਦੇ, ਵੱਛੀ ਦਾ ਕੋਈ ਅੰਤ ਨਹੀਂ।
ਹੂੰ, ਬੱਚਾ ਪੂਰਾ ਚੰਗਾ ਆ ਗਿਆ ਹਨਾ ਬਾਈ।
ਹਾਂ, ਜੇ ਰਾਹ ਪਈ ਆ ਬਾਈ ਪੂਰੀ ਕੰਪਲੀਟ।
ਠੀਕ ਹੈ ਜੀ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।